ਉਹਦੇ ਬਾਰੇ ਤੁਸੀਂ ਐਸ ਵੇਲੇ ਸਪੌਟ ਦੇ ਉੱਤੇ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਜੀ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਮੈਨੂੰ ਫੋਨ ਆਇਆ ਸੀਗਾ ਕਿ ਸਾਡੀ ਪੁਲਿਸ ਦੀ ਟੀਮ ਪਾਰਟੀ ਨਾਲ ਕੋਈ ਮੁਟਗੇੜ ਹੋਈ ਹੈ ਹੁਣ ਅਸੀਂ ਇੱਥੇ ਆ ਕੇ ਪਤਾ ਲੱਗਿਆ ਹੈਗਾ ਕਿ ਇਹ ਦੋ ਬੰਦੇ ਹੈਗੇ ਜਿਨ੍ਹਾਂ ਦਾ ਇੱਕ ਦਾ ਨਾਂ ਜਗਦੀਪ ਸਿੰਘ ਹੈਗਾ ਤੇ ਇੱਕ ਦੂਜੇ ਦਾ ਸਾਹਿਲ ਉਰਫ ਸ਼ੈਲੀ ਇਹ ਬੰਦੇ ਹੈਗੇ ਤੇ ਪਿੱਛੇ ਸੀ ਯਹਾਂ ਆਮੂਮਨ ਹੀ ਤੁਸੀਂ ਜਾਣਦੇ ਹੋ ਜਿੱਦਾਂ ਬੰਦ ਦਾ ਏਰੀਆ ਇੱਥੇ ਸਨੇਚਰਸ ਤੇ ਕੋਈ ਡਰੱਗ ਸਮਗਲਰਸ ਵੀ ਘੁੰਮਦੇ ਰਹਿੰਦੇ ਪਿੱਛੇ ਸੀ ਵੀ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਸਨੇਚਿੰਗ ਹੋਈ ਸੀ ਕਿ ਜਿੱਦੇ ਵਿੱਚ ਇੱਕ ਲੇਡੀ ਤੋਂ ਵਾਲੀਆਂ ਖੋਲ ਹੀ ਸੀ ਕਿ ਸਵੇਰੇ ਜਾਂਦੇ ਹੋਈ ਤੋਂ ਤੇ ਐਦਾਂ ਦੀ ਚੀਜ਼ਾਂ ਨੂੰ ਅਸੀਂ ਕਾਫੀ ਸੀਰੀਅਸ ਲੈਣੇ ਆ ਤੇ ਉਹਦੇ ਵਿੱਚ ਹੀ ਡੀਐਸਪੀ ਟਾਂਡਾ ਤੇ ਉਹਨਾਂ ਦੀ ਟੀਮ ਜੋ ਐਸਐਚਓ ਟਾਂਡਾ ਤੇ ਚੌਂਕੀ ਇੰਚਾਰਜ ਬਸਤੀ ਬੂੜਾ ਇਹਨਾਂ ਦੀ ਟੀਮ ਵਕਫ ਵਕਫ ਨਿਕਲੀ ਹੋਈ ਸੀ ਕਿ ਏਰੀਆ ਦੇ ਵਿੱਚ ਜੋ ਸ਼ੱਕੀ ਬੰਦੇ ਹੁੰਦੇ ਆ ਸਮਗਲਰਸ ਹੁੰਦੇ ਆ ਸਨੇਚਰਸ ਉਹਨਾਂ ਦੀ ਭਾਲ ਕਰਦੇ ਹੋਏ ਜੋ ਸ਼ਾਮ ਨੂੰ ਇੱਥੇ ਇੱਕ ਮੋਟਰਸਾਈਕਲ ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ ਪਲਸਰ ਇਹਦੇ ਤੇ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਸਪੀਡ ਦੇ ਵਿੱਚ ਮੋਟਰਸਾਈਕਲ ਨੰਬਰ ਪਲੇਟ ਵੀ ਨਹੀਂ ਸੀਗੀ ਇਹਨਾਂ ਨੇ ਰੋਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ ਇਹ ਬੰਦ ਤੇ ਪਾ ਲਈ ਮੋਟਰਸਾਈਕਲ ਤੇ ਇੱਥੇ ਕਾਫੀ ਧੂਲ ਉਣਾਦੇ ਹੋਏ ਕਾਫੀ ਸਪੀਡ ਦੇ ਵਿੱਚ ਜਾ ਰਹੀ ਸੀਗੇ ਸਮ ਫਾਲਟ ਹੈਪਨਡ ਇਨ देयर ਮੋਟਰਸਾਈਕਲ ਤੇ ਮੋਟਰਸਾਈਕਲ ਬੰਦ ਬੰਦ ਹੋ ਗਿਆ ਤੇ गिर ਗਿਆ ਉਹ ਸਪੀਡ ਜ਼ਿਆਦਾ ਸੀਗੀ ਤੇ ਜਦੋਂ ਸਾਡੀ ਪਾਰਟੀ ਪਿੱਛੇ ਹੀ ਸੀ ਕਿ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਇਨ ਰਿਟੈਲੀਏਸ਼ਨ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਤੇ ਇੱਕ ਬੰਦਾ ਜਿਹੜਾ ਸ਼ੈਲੀ ਸ਼ੈਲੀ ਕਰਕੇ ਹੈਗਾ ਉਹਦੇ ਪਾਉਂ ਦੇ ਵਿੱਚ ਗੋਲੀ ਵੱਜੀ ਹੈਗੀ ਐਂਡ ਹੀ ਹੈਜ਼ ਬੀਨ ਟੇਕਨ ਟੂ ਸਿਵਲ ਹਸਪੀਟਲ ਦਸੂਆ ਫਾਰ ਮੈਡੀਕਲ ਏਡ ਤੇ ਜੋ ਇਹਨਾਂ ਤੋਂ ਬਰਾਮਦ ਕੀ ਦੂਜਾ ਮੁੰਡਾ ਵੀ ਸੀਗਾ ਨਾਲ ਹੀ ਸੀਗੇ ਇਹਨਾਂ ਤੋਂ 270 ਗ੍ਰਾਮ ਹੈਰੋਇਨ ਤੇ 15600 ਡਰਗਮਨੀ ਤੇ ਇੱਕ ਜਿਹੜਾ ਵੈਪਨ ਹੈਗਾ ਇਹ ਕੰਟਰੀ ਮੇਡ ਵੈਪਨ ਇੱਥੇ ਤੇ ਨਾਲ ਹੀ ਇਹ ਮੋਟਰਸਾਈਕਲ ਇਹਦੀ ਰਿਕਵਰੀ ਹੋਈ ਹੈ ਹੁਣ ਅਸੀਂ ਹੋਰ ਅੱਗੇ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਕਰਾਂਗੇ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਹੁਣ ਹਾਲ ਕੀ ਖੜੀ ਸੀ ਪਤਾ ਕੀਤਾ ਹੈਗਾ ਇਹ ਦੋਨਾਂ ਦੇ ਪਹਿਲਾਂ ਪਰਚੇ ਦਰਜ ਹੈ ਇੱਕ ਤੇ ਪੰਜ ਪਰਚੇ ਦਰਜ ਹੈ ਜੋ ਸ਼ੈਲੀ ਕਰਕੇ ਹੈਗਾ ਤੇ ਇੱਕ ਜਿਹੜਾ ਗੁਰਨਾਮ ਜਗਦੀਪ ਹੈ ਉਹਦੇ ਤੇ ਵੀ ਪਰਚਾ ਦਰਜ ਹੈ ਲੁੱਟ ਖੋਹ ਦੇ ਪਰਚੇ ਪਹਿਲਾਂ ਇਹਨਾਂ ਤੇ ਦਰਜ ਇਹ ਜੀ ਅੰਮ੍ਰਿਤਸਰ ਸਾਈਡ ਤੇ ਸੁਲਤਾਨਵਿੰਡ ਏਰੀਆ ਤੇ ਹੈਗੇ ਮੈਨੂੰ ਲੱਗਦਾ ਕਿ ਕਿੰਨੇ ਫਾਇਰਿੰਗ ਕੀਤੇਗੇ ਜੇ ਉਹਨਾਂ ਵੱਲੋਂ ਸਾਇਦ 3 ਤੋਂ 4 ਫਾਇਰ ਹੋਏ ਹੋਏ ਚਾਹੀਦੇ ਤੇ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਕੋਈ ਹੋਰ ਇੰਝ ਤਾਂ ਨਹੀਂ ਨਹੀਂ ਬਚਾਅ ਹੋ ਗਿਆ ਜੀ ਸਾਡੀ ਪਾਰਟੀ ਦਾ ਬਚਾਅ ਹੋ ਗਿਆ ਉਹਨਾਂ ਕੋਲ ਮਲਟਰੂ ਵੈਸਟਸ ਵੀ ਸੀਗੀ ਤੇ ਬਿਕੋਜ਼ ਟ੍ਰੇਨਡ ਹੈਗੇ ਤੋਂ ਦੇ ਵਰ ਫੋਰਚੂਨੇਟ ਇਨਫ ਟੂ ਸੇਵ ਥੈਮਸੈਲਫ ਸਰਟੇਲੀਸ਼ਨ ਦੇ ਵਿੱਚ ਪੁਲਿਸ ਵੱਲੋਂ ਕਿੰਨੇ ਫਾਇਰ ਕੀਤੇਗੇ ਨਾ ਇਸ ਸੂਰੂ ਤੇ ਜੀ ਦੋਨੋਂ ਸਾਡੇ ਵੱਲੋਂ ਵੀ 4-5 ਫਾਇਰ ਹੋਏ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਹਾਲ ਹੀ ਦੇ ਵਿੱਚ ਪਿਛਲੇ 1 ਹਫ਼ਤੇ ਦੌਰਾਨ ਘਟਨਾਵਾਂ ਹੋਈਆਂ ਚਾਹੇ ਉਹ ਬਖਸ਼ਮਾ ਤੇਰੀਆਂ ਹੋ ਜਾਣ ਚਾਹੇ ਬਖਸ਼ਮਾ ਤਾਂ ਜਿਹੜਾ ਵਿਸਫੋਟਕ ਲੈਣ ਜਾ ਰਿਹਾ ਸੀ ਉਹਦੇ ਵਿੱਚ ਹੋ ਜਾਏ ਕੀ ਇਹਨਾਂ ਦੀਆਂ ਤਾਰਾਂ ਉਹਨਾਂ ਦੇ ਨਾਲ ਵੀ ਕਿਉਂਕਿ ਇਹ ਅੰਮ੍ਰਿਤਸਰ ਦੇ ਬੇਸ ਹੋਂ ਹੈ ਕੀ ਇਹਨਾਂ ਦੀਆਂ ਤਾਰਾਂ ਜਿਹੜੀਆਂ ਪੁਲਿਸ ਆਉਣ ਵਾਲੇ ਸਮੇਂ ਦੇ ਵਿੱਚ ਖੰਘਾਲੂਗੀ ਜਾਂ ਹੁਣ ਤੱਕ ਦੀ ਜਾਣਕਾਰੀ ਕੋ ਉਪਲਬਧ ਹੋਈ ਹੈ ਜੀ ਦੇਖੋ ਜਿੱਦਾਂ ਤੁਹਾਨੂੰ ਪਤਾ ਹੈ ਦੋਨੋਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਨੇਚਿੰਗਸ ਕਰਦੇ ਹੈਗੇ ਲੁੱਟਖੋ ਕਰਦੇ ਹੈਗੇ ਤੇ ਹੁਣ ਨਾਰਕੋਟਿਕਸ ਵੀ ਇਹਨਾਂ ਤੋਂ ਮਿਲਿਆ ਹੈਗਾ ਕੰਟਰੀ ਮੇਡ ਵੈ ਤੇ ਹੁਣ ਅਸੀਂ ਹੋਰ ਇਹਨਾਂ ਤੋਂ ਇੰਟਰੋਗੇਸ਼ਨ ਜਦੋਂ ਕਰਾਂਗੇ ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਐ ਕੋਈ ਗੈਂਗ ਮੈਂਬਰਸ ਐ ਉਹਨਾਂ ਦਾ ਵੀ ਪਰਦਾ ਫਾਸ਼ ਹੋਊਗਾ ਨਾਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਸਟੈਬਲਿਸ਼ ਕਰਾਂਗੇ ਕਿ ਨਾਰਕੋਟਿਕਸ ਕਿੱਥੋਂ ਆਇਆ ਕਿਨੂੰ ਦੇਣਾ ਸੀਗਾ ਵੈਪਨ ਕਿੱਥੋਂ ਆਇਆ ਤੇ ਪੂਰਾ ਡੁੰਗਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਹੋਊਗੀ ਐਂਡ ਸਾਡੇ ਡੀਐਸਪੀ ਟਾਂਡਾ ਦਵਿੰਦਰ ਸਿੰਘ ਜੀ ਉਹਨਾਂ ਦੇ ਨਾਲ ਗੁਰਿੰਦਰਜੀਤ ਉਹਨਾਂ ਦੇ ਇਨਸਪੈਕਟਰ ਸਾਹਿਬ ਸਾਡੇ ਐਸਐਚਓ ਇਨਚਾਰਜ ਚੌਂਕੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਬਹਾਦਰੀ ਨਾਲ ਕੰਮ ਕੀਤਾ ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੈ ਹਾਂਜੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਦੇ ਲੁੱਟ ਖੋਹਦੇ ਦੋਨੋਂ ਦੇ ਹੀ ਦਰਜ ਹੈ ਆਈ ਥਿੰਕ ਇਹ ਜਿਹੜਾ ਦੂਜਾ ਹੈਗਾ ਉਹਦੇ ਤੇ ਤੋਂ ਉਹ ਸਜ਼ਾ ਵੀ ਹੋਇਆ ਹੈ